ਸਾਲਾਹੀ ਸਾਲਾਹ ਏਤੀ ਸੁਰਤ ਨਾ ਪਾਈਆ। ਸਾਲਾਹੀ ਭਾਵ ਜਿਸ ਦੀ ਸਿਫਤ ਸਲਾਹ ਕੀਤੀ ਜਾਂਦੀ ਹੈ, ਭਾਵ ਅਕਾਲ ਪੁਰਖ ਜਗਤ ਦਾ ਦਾਤਾ ਸਿਰਜਣਹਾਰ, ਉਸ ਦੀ ਵਡਿਆਈ, ਉਸ ਦੀ ਸਿਫਤ ਸਲਾਹ ਦਿਨ ਰਾਤ ਹੁੰਦੀ ਹੈ, ਹਰ ਥਾਂ ਹੁੰਦੀ ਹੈ। ਉਸ ਨੂੰ ਵੱਡਾ ਵੱਡਾ ਕਹਿ ਕੇ ਸਲਾਹਿਆ ਜਾਂਦਾ ਹੈ, ਉਸ ਦੇ ਗੁਣਾਂ ਨੂੰ, ਨਾਮ ਨੂੰ ਗਾਇਆ ਜਾਂਦਾ ਹੈ। ਪਰ ਨਾਲ ਹੀ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਏਤੀ ਸੁਰਤ ਭਾਵ ਸਲਾਹਣਯੋਗ ਨਿਰੰਕਾਰ ਨੂੰ ਸਲਾਹ ਕੇ ਵੀ, ਅਕਾਲ ਪੁਰਖ ਦੀਆਂ ਵਡਿਆਈਆਂ ਆਖ ਆਖ ਕੇ ਵੀ ਕਿਸੇ ਮਨੁੱਖ ਨੇ ਇੰਨੀ ਸਮਝ ਨਹੀਂ ਪਾਈ, ਇੰਨੀ ਸੁਰਤ ਨਹੀਂ ਪਾਈ ਕਿ ਉਹ ਅਕਾਲ ਪੁਰਖ ਨੂੰ ਪੂਰਾ ਪੂਰਾ ਜਾਣ ਸਕੇ। ਅਕਾਲ ਪੁਰਖ ਕਿੱਡਾ ਵੱਡਾ ਹੈ, ਉਹ ਕਿੱਥੇ ਕਿੱਥੇ ਫੈਲਿਆ ਹੈ, ਉਸ ਦਾ ਆਦਿ ਤੇ ਅੰਤ ਕੀ ਹੈ, ਉਸ ਬਾਰੇ ਸਮਝ ਨਹੀਂ ਪਾਏ। ਭਾਵ ਕਹਿਣ ਵਾਲੇ ਤਾਂ ਬਹੁਤ ਹਨ, ਪਰ ਕਹਿਆਂ ਵੀ ਪਤਾ ਨਹੀਂ ਲੱਗਦਾ ਕਿ ਉਹ ਕਿੰਨਾ ਵੱਡਾ ਹੈ। ਇੱਥੇ ਸਵਾਲ ਪੈਦਾ ਹੁੰਦਾ ਕਿ ਜੇ ਉਸ ਦੇ ਅੰਤ ਦਾ ਨਹੀਂ ਪਤਾ ਤਾਂ ਕੀ ਸਾਡਾ ਵੱਡਾ ਵੱਡਾ ਕਹਿਣਾ ਜਾਂ ਅਕਾਲ ਪੁਰਖ ਨੂੰ ਯਾਦ ਕਰਨਾ ਵਿਅਰਥ ਹੈ? ਤਾਂ ਇਸ ਦੇ ਜਵਾਬ ਵਿੱਚ ਗੁਰੂ ਸਾਹਿਬ ਇੱਕ ਬੜੀ ਹੀ ਪਿਆਰੀ ਪੰਕਤੀ ਸਾਡੇ ਨਾਲ ਸਾਂਝੀ ਕਰਦੇ ਹੋਏ ਫਰਮਾਉਂਦੇ ਹਨ ਕਿ ਠੀਕ ਹੈ ਕਿ ਉਸ ਨੂੰ ਪੂਰਾ ਨਹੀਂ ਜਾਣਿਆ ਜਾ ਸਕਦਾ, ਠੀਕ ਹੈ ਉਸ ਦਾ ਅੰਤ ਨਹੀਂ ਪਾਇਆ ਜਾ ਸਕਦਾ, ਠੀਕ ਹੈ ਅਸੀਂ ਬਹੁਤ ਛੋਟੀ ਜਿਹੀ ਗਾਗਰ ਵਰਗੇ ਹਾਂ ਅਤੇ ਅਕਾਲ ਪੁਰਖ ਇੱਕ ਡੂੰਘੀ ਸਮੁੰਦਰ ਦੀ ਤਰ੍ਹਾਂ ਹੈ। ਠੀਕ ਹੈ ਕਿ ਇਸ ਗਾਗਰ ਅੰਦਰ ਸਮੁੰਦਰ ਪੂਰਾ ਨਹੀਂ ਸਮਾ ਸਕਦਾ, ਪਰ ਸਮੁੰਦਰ ਅੰਦਰ ਤਾਂ ਗਾਗਰ ਸਮਾ ਸਕਦਾ। ਭਾਵ ਕਿ ਗਾਗਰ ਅਸੀਂ ਜੇ ਸਮੁੰਦਰ ਅੰਦਰ ਪਾ ਦਈਏ ਤਾਂ ਉਸ ਅੰਦਰ ਵੀ ਉਸ ਦੇ ਅੰਸ਼ ਆ ਜਾਂਦੇ ਹਨ, ਸਮੁੰਦਰ ਆ ਜਾਂਦਾ ਹੈ। ਕੁਝ ਇਸੇ ਤਰ੍ਹਾਂ ਦੀ ਉਦਾਹਰਣ ਨਾਲ ਗੁਰੂ ਸਾਹਿਬ ਅੱਗੇ ਫਰਮਾਉਂਦੇ ਹਨ ਕਿ ਨਦੀਆਂ ਅਤੈ ਵਾਹ ਪਵਹਿ ਸਮੁੰਦ ਨਾ ਜਾਣੀਐ। ਵਾਹ ਦਾ ਭਾਵ ਹੈ ਵਹਿਣ, ਭਾਵ ਨਦੀ ਨਾਲੇ। ਗੁਰੂ ਪਿਆਰੋ, ਨਦੀ ਨਾਲੇ ਨਿਕਲਦੇ ਸਮੁੰਦਰ ਅੰਦਰੋਂ ਹਨ, ਫਿਰ ਕਾਫੀ ਸਫ਼ਰ ਤੈਅ ਕਰਦੇ ਹਨ ਅਤੇ ਇਹਨਾਂ ਦੀ ਮੰਜ਼ਿਲ ਇੰਨੀ ਦੂਰ ਤੈਅ ਕਰਨ ਤੋਂ ਬਾਅਦ ਫਿਰ ਸਮੁੰਦਰ ਹੀ ਹੁੰਦੀ ਹੈ। ਸਮੁੰਦਰ ਵਿੱਚ ਪਹੁੰਚ ਕੇ ਹੀ ਇਹਨਾਂ ਦਾ ਸਫ਼ਰ ਪੂਰਾ ਹੁੰਦਾ ਹੈ। ਜੋ ਨਦੀ ਨਾਲੇ ਸਮੁੰਦਰ ਤੱਕ ਨਹੀਂ ਪਹੁੰਚ ਪਾਉਂਦੇ, ਉਹ ਰਾਹ ਵਿੱਚ ਹੀ ਦਮ ਤੋੜ ਜਾਂਦੇ ਹਨ, ਸੁੱਕ ਜਾਂਦੇ ਹਨ ਜਾਂ ਸੜ ਜਾਂਦੇ ਹਨ। ਪਰ ਜੋ ਨਦੀ ਸਮੁੰਦਰ ਤੱਕ ਪਹੁੰਚ ਜਾਂਦੀ ਹੈ, ਉਹ ਫਿਰ ਉਸ ਅੰਦਰ ਮਿਲ ਕੇ ਉਸ ਦਾ ਹੀ ਰੂਪ ਹੋ ਜਾਂਦੀ ਹੈ, ਉਹ ਆਪਣੀ ਹਸਤੀ ਮਿਟਾ ਦਿੰਦੀ ਹੈ। ਹੁਣ ਗੁਰੂ ਪਿਆਰਿਓ, ਨਦੀਆਂ ਜੋ ਸਮੁੰਦਰ ਵਿੱਚ ਮਿਲਦੀਆਂ ਹਨ, ਉਹ ਸਮੁੰਦਰ ਦਾ ਅੰਤ ਤਾਂ ਨਹੀਂ ਪਾ ਸਕਦੀਆਂ, ਪਰ ਉਸ ਅੰਦਰ ਸਮਾ ਕੇ ਉਸ ਦਾ ਹਿੱਸਾ ਤਾਂ ਹੋ ਸਕਦੀਆਂ ਹਨ, ਉਸ ਦੇ ਹੁਕਮ ਅੰਦਰ ਰਹਿ ਕੇ ਆਨੰਦ ਤਾਂ ਮਾਣ ਸਕਦੇ ਹਨ। ਕੁਝ ਇਸੇ ਤਰ੍ਹਾਂ ਹੀ ਜੋ ਮਨ ਰੱਬ ਨੂੰ ਵੱਡਾ ਵੱਡਾ ਕਹਿੰਦਾ ਹੈ, ਜੋ ਉਸ ਦੇ ਅੰਤ ਬਾਰੇ ਨਹੀਂ ਜਾਣ ਪਾਉਂਦਾ, ਪਰ ਉਸ ਦੀ ਕੀਤੀ ਹੋਈ ਕੋਈ ਵੀ ਕੋਸ਼ਿਸ਼ ਬੇਕਾਰ ਨਹੀਂ ਜਾਂਦੀ, ਕਿਉਂਕਿ ਜਿੰਨਾ ਜ਼ਿਆਦਾ ਮਨ ਰੱਬ ਵਾਲੇ ਪਾਸੇ ਲੱਗਦਾ ਹੈ, ਉਹ ਓਨਾ ਹੋਰ ਅਕਾਲ ਪੁਰਖ ਦੇ ਨੇੜੇ ਹੁੰਦਾ ਚਲਾ ਜਾਂਦਾ ਹੈ। ਉਸ ਦਾ ਸਲਾਹੁਣਾ, ਖੋਜਣਾ, ਪਾਠ ਕਰਨਾ, ਪੂਜਣਾ ਉਸ ਨੂੰ ਇੱਕ ਦਿਨ ਅਕਾਲ ਪੁਰਖ ਵਿੱਚ ਅਭੇਦ ਕਰ ਦਿੰਦਾ ਹੈ। ਸੋ ਮੰਨਿਆ ਕਿ ਅਕਾਲ ਪੁਰਖ ਦਾ ਅੰਤ ਨਹੀਂ ਪਾਇਆ ਜਾ ਸਕਦਾ, ਪਰ ਅੰਤ ਵਿੱਚ ਸਮਾਇਆ ਤਾਂ ਜਾ ਸਕਦਾ ਹੈ।
ਠੀਕ ਹੈ, ਛੋਟੀ ਜਿਹੀ ਗਾਗਰ ਅੰਦਰ ਸਮੁੰਦਰ ਨੂੰ ਨਹੀਂ ਪਾਇਆ ਜਾ ਸਕਦਾ, ਪਰ ਸਮੁੰਦਰ ਅੰਦਰ ਤਾਂ ਗਾਗਰ ਨੂੰ ਪਾਇਆ ਜਾ ਸਕਦਾ ਹੈ। ਗਾਗਰ ਤਾਂ ਪੂਰੀ ਦੀ ਪੂਰੀ ਸਮੁੰਦਰ ਨਾਲ ਭਰ ਸਕਦੀ ਹੈ। ਜਿਵੇਂ ਕਿ ਗੁਰਬਾਣੀ ਅੰਦਰ ਵੀ ਆਇਆ ਹੈ, ਸਰਵਰ ਮਹਿ ਹੰਸ, ਹੰਸ ਮਹਿ ਸਾਗਰ। ਹੰਸ ਵਿੱਚ ਪੂਰਾ ਸਾਗਰ ਨਹੀਂ ਆ ਸਕਦਾ, ਪਰ ਸਾਗਰ ਤਾਂ ਹੰਸ ਵਿੱਚ ਆ ਸਕਦਾ ਹੈ। ਜਦੋਂ ਹੰਸ ਸਾਗਰ ਵਿੱਚ ਸਮਾ ਜਾਂਦਾ ਹੈ ਤਾਂ ਉਹ ਵੀ ਉਸ ਦਾ ਹਿੱਸਾ ਹੋ ਜਾਂਦਾ ਹੈ, ਉਸ ਅੰਦਰ ਵੀ ਉਸ ਦੇ ਅੰਸ਼ ਆ ਜਾਂਦੇ ਹਨ, ਅਭੇਦਤਾ ਹੋ ਜਾਂਦੀ ਹੈ। ਗੁਰੂ ਪਿਆਰੇ, ਜਿਸ ਨੂੰ ਇਹ ਗੱਲ ਸਮਝ ਆ ਜਾਏ ਉਸ ਦਾ ਜੀਵਨ ਹੀ ਬਦਲ ਜਾਂਦਾ ਹੈ। ਗੁਰੂ ਸਾਹਿਬ ਇਸ ਤੁਕ ਰਾਹੀਂ ਫਰਮਾਉਂਦੇ ਹਨ ਕਿ ਦਰਿਆ ਅਤੇ ਛੋਟੇ-ਛੋਟੇ ਨਾਲੇ ਸਮੁੰਦਰ ਵਿੱਚ ਜਾ ਪੈਂਦੇ ਹਨ, ਪਰ ਮਿਲਣ ਤੋਂ ਬਾਅਦ ਉਸ ਸਮੁੰਦਰ ਤੋਂ ਵੱਖਰੇ ਨਹੀਂ ਜਾਣੇ ਜਾਂਦੇ। ਭਾਵ ਨਦੀਆਂ ਨਾਲੇ ਸਮੁੰਦਰ ਵਿੱਚ ਸਮਾ ਜਾਂਦੇ ਹਨ, ਉਹਨਾਂ ਦੀ ਵੱਖਰੀ ਹੋਂਦ ਖਤਮ ਹੋ ਜਾਂਦੀ ਹੈ। ਤਿਵੇਂ ਹੀ ਸਿਫਤਾਂ ਕਰਨ ਵਾਲੇ ਮਨ ਆਪਣੇ ਸਾਈਂ ਵਿੱਚ ਇੱਕਮਿਕ ਹੋ ਜਾਂਦੇ ਹਨ, ਉਹਨਾਂ ਅੰਦਰ ਫਿਰ ਕੋਈ ਭੇਦ ਨਹੀਂ ਰਹਿੰਦਾ, ਉਹ ਵੀ ਉਸ ਦਾ ਹੀ ਰੂਪ ਹੋ ਜਾਂਦੇ ਹਨ। ਗੁਰੂ ਪਿਆਰਿਓ, ਇਸ ਤੋਂ ਬਾਅਦ ਇੱਕ ਹੋਰ ਬੜੀ ਹੀ ਪਿਆਰੀ ਉਦਾਹਰਣ ਨਾਲ ਗੁਰੂ ਸਾਹਿਬ ਸਮਝਾ ਰਹੇ ਹਨ ਕਿ ਜੋ ਮਨ, ਜੋ ਭਗਤ, ਭਾਵ ਜੋ ਰੱਬ ਦਾ ਪਿਆਰਾ ਰੱਬ ਨਾਲ ਇੱਕਮਿਕ ਹੋ ਜਾਂਦਾ ਹੈ, ਉਸ ਕੋਲ ਕਿਸ ਤਰ੍ਹਾਂ ਦੀ ਦੌਲਤ ਹੁੰਦੀ ਹੈ, ਉਸ ਕੋਲ ਕਿਸ ਤਰ੍ਹਾਂ ਦਾ ਖਜ਼ਾਨਾ ਹੁੰਦਾ ਹੈ। ਪਰ ਉਸ ਤੋਂ ਪਹਿਲਾਂ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਸਮੁੰਦ ਸ਼ਾਹ ਸੁਲਤਾਨ ਗਿਰਹਾ ਸੇਤੀ ਮਾਲ ਧਨ। ਗਿਰਹਾ ਦਾ ਭਾਵ ਹੈ ਪਹਾੜ, ਗਿਰਹਾ ਸੇਤੀ ਮਾਲ ਧਨ ਭਾਵ ਪਹਾੜਾਂ ਜਿੰਨੇ ਧਨ ਪਦਾਰਥ। ਗੁਰੂ ਪਿਆਰਿਓ, ਦੌਲਤ ਦੌਲਤ ਵਿੱਚ ਵੀ ਫਰਕ ਹੁੰਦਾ ਹੈ। ਅਸੀਂ ਉਸ ਨੂੰ ਅਮੀਰ ਕਹਿੰਦੇ ਹਾਂ ਜਿਸ ਕੋਲ ਬਹੁਤ ਪੈਸਾ ਹੋਏ, ਧਨ ਦੌਲਤ ਹੋਏ, ਪਰ ਗੁਰੂ ਸਾਹਿਬ ਉਸ ਨੂੰ ਅਮੀਰ ਕਹਿੰਦੇ ਹਨ ਜਿਸ ਕੋਲ ਗੁਣਾਂ ਰੂਪੀ ਧਨ ਦੌਲਤ ਹੋਏ, ਖਜ਼ਾਨਾ ਹੋਏ। ਜਿਸ ਕੋਲ ਗੁਣਾਂ ਰੂਪੀ ਧਨ ਦੌਲਤ ਹੋਏ, ਖਜ਼ਾਨਾ ਹੋਏ, ਜਿਸ ਕੋਲ ਰੱਬੀ ਨਾਮ ਦੀ ਦੌਲਤ ਹੋਏ। ਜ਼ਰੂਰੀ ਨਹੀਂ ਕਿ ਉਸ ਕੋਲ ਦੁਨਿਆਵੀ ਪੈਸਾ ਹੈ ਜਾਂ ਨਹੀਂ, ਜੇ ਉਸ ਕੋਲ ਨਾਮ ਦਾ ਖਜ਼ਾਨਾ ਹੈ ਤਾਂ ਉਸ ਵਰਗਾ ਹੋਰ ਕੋਈ ਅਮੀਰ ਨਹੀਂ। ਉਸ ਕੋਲ ਜੋ ਖਜ਼ਾਨਾ ਹੈ ਉਹ ਦੁਨੀਆ ਦੇ ਹੋਰ ਸਭ ਖਜ਼ਾਨਿਆਂ ਨਾਲੋਂ ਮਹਿੰਗਾ ਤੇ ਕੀਮਤੀ ਹੈ, ਜੋ ਵਰਤਿਆਂ ਵੱਧਦਾ ਹੈ, ਕਦੇ ਘਟਦਾ ਨਹੀਂ। ਇਸ ਲਈ ਗੁਰੂ ਸਾਹਿਬ ਇਸ ਫਰਮਾਨ ਰਾਹੀਂ ਕਿਰਪਾ ਕਰਦੇ ਹਨ ਕਿ ਭਾਵੇਂ ਕੋਈ ਬਹੁਤ ਵੱਡਾ ਅਮੀਰ ਹੋਏ, ਕਿੰਨਾ ਅਮੀਰ? ਇੰਨਾ ਅਮੀਰ ਕਿ ਉਹ ਸਮੁੰਦਰਾਂ ਦਾ ਵੀ ਸ਼ਾਹ ਹੋਏ, ਮਾਲਕ ਹੋਵੇ, ਅਤੇ ਇੰਨਾ ਅਮੀਰ ਕਿ ਪਹਾੜਾਂ ਜਿੰਨੀ ਉਸ ਕੋਲ ਧਨ ਦੌਲਤ ਮਾਲ ਹੋਵੇ, ਪਰ ਇਹੋ ਜਿਹੇ ਸ਼ਾਹ ਦੇ ਮਨ ਅੰਦਰ ਜੇ ਰੱਬ ਨਹੀਂ ਤਾਂ ਉਹ ਕੰਗਾਲ ਹੈ। ਗੁਰੂ ਸਾਹਿਬ ਫਰਮਾਉਂਦੇ ਹਨ ਕਿ ਜੋ ਸਮੁੰਦਰਾਂ ਦਾ ਸ਼ਾਹ ਸੁਲਤਾਨ ਹੈ, ਜਿਸ ਕੋਲ ਪਹਾੜਾਂ ਜਿੱਡਾ ਧਨ ਮਾਲ ਖਜ਼ਾਨਾ ਹੈ, ਉਹ ਉਸ ਭਗਤ ਦੇ ਸਾਹਮਣੇ ਕੁਝ ਵੀ ਨਹੀਂ ਜਿਸ ਭਗਤ ਦੇ ਮਨ ਵਿੱਚੋਂ ਕਦੇ ਰੱਬ ਨਹੀਂ ਭੁੱਲਿਆ। ਗੁਰੂ ਸਾਹਿਬ ਕੀੜੀ ਦੀ ਉਦਾਹਰਣ ਨਾਲ ਸਮਝਾਉਂਦੇ ਹਨ ਕਿ ਕੀੜੀ ਤੁਲ ਨਾ ਹੋਵਣੀ ਜੇ ਤਿਸ ਮਨੋਂ ਨਾ ਵੀਸਰਹਿ। ਭਾਵ ਵੱਡੇ ਵੱਡੇ ਰਾਜੇ ਮਹਾਰਾਜੇ ਜੋ ਸਮੁੰਦਰਾਂ ਦੇ ਬਾਦਸ਼ਾਹ ਹਨ, ਜਿਨ੍ਹਾਂ ਦੇ ਮਹਿਲ ਦੌਲਤਾਂ ਨਾਲ ਭਰੇ ਹਨ, ਉਹ ਕੀੜੀ ਤੁਲ ਨਾ ਹੋਵਣੀ, ਉਹ ਇੱਕ ਨਿੱਕੀ ਜਿਹੀ ਕੀੜੀ ਦੇ ਤੁਲ ਵੀ ਨਹੀਂ ਹਨ, ਭਾਵ ਉਸ ਦੇ ਬਰਾਬਰ ਵੀ ਨਹੀਂ ਹਨ, ਜੇਕਰ ਹੇ ਅਕਾਲ ਪੁਰਖ ਜੀਓ ਉਸ ਕੀੜੀ ਦੇ ਮਨ ਵਿੱਚੋਂ ਤੁਸੀਂ ਨਾ ਵਿਸਰੋ।
ਗੁਰੂ ਪਿਆਰਿਓ, ਕੀੜੀ ਦੀਆਂ ਹੋਰ ਵੀ ਬਹੁਤ ਸਾਰੀਆਂ ਉਦਾਹਰਨਾਂ ਗੁਰਬਾਣੀ ਅੰਦਰ ਆਈਆਂ ਹਨ, ਜਿਸ ਵਿੱਚ ਕੀੜੀ ਦੀ ਮਿਹਨਤ, ਕੀੜੀ ਦੀ ਨਿਮਰਤਾ, ਹਲੀਮੀ ਬਾਰੇ ਬਹੁਤ ਕੁਝ ਦੱਸਿਆ ਗਿਆ ਹੈ। ਕੀੜੀ ਜਿਸ ਦਾ ਭਾਰ ਨਾ ਦੇ ਬਰਾਬਰ ਹੁੰਦਾ ਹੈ, ਜੋ ਹਵਾ ਦੇ ਇੱਕ ਬੁੱਲੇ ਨਾਲ ਉੱਡ ਜਾਂਦੀ ਹੈ, ਪਰ ਕੀੜੀ ਮਿਹਨਤੀ ਹੁੰਦੀ ਹੈ। ਕੀੜੀ ਲੀਡਰ ਹੈ, ਆਪਣੇ ਤੋਂ ਵੱਧ ਭਾਰ ਚੁੱਕ ਕੇ ਆਪਣੇ ਲਈ ਮਿਹਨਤ ਕਰਦੀ ਹੈ। ਕੀੜੀ ਹਲਕੀ ਹੈ। ਇੰਜ ਹੀ ਭਗਤ ਵੀ, ਰੱਬ ਦਾ ਪਿਆਰਾ ਵੀ ਹਲਕਾ ਹੁੰਦਾ ਹੈ, ਭਾਵ ਉਸ ਅੰਦਰ ਵੀ ਕਿਸੇ ਤਰ੍ਹਾਂ ਦਾ ਕੋਈ ਵਿਕਾਰ, ਕੋਈ ਬੁਰਾਈ, ਹਉਮੈ, ਹੰਕਾਰ ਆਦਿ ਵਾਲਾ ਭਾਵ ਔਗਣਾਂ ਦਾ ਭਾਰ ਨਹੀਂ ਹੁੰਦਾ। ਗੁਰੂ ਪਿਆਰੋ, ਇੱਥੇ ਇੱਕ ਗੱਲ ਧਿਆਨ ਦੇਣ ਵਾਲੀ ਹੈ ਜੋ ਅਸੀਂ ਕਈ ਵਾਰ ਦੇਖੀ ਹੋਏਗੀ ਕਿ ਵੱਡੇ ਵੱਡੇ ਅਮੀਰ ਲੋਕ ਵੀ ਸੰਤਾਂ ਮਹਾਤਮਾਵਾਂ ਦੇ ਪੈਰਾਂ ਵਿੱਚ ਆ ਬਹਿੰਦੇ ਹਨ। ਕਿਸ ਲਈ ਬਹਿੰਦੇ ਹਨ? ਕੀ ਸੰਤ ਭਗਤ ਉਹਨਾਂ ਤੋਂ ਜ਼ਿਆਦਾ ਅਮੀਰ ਹਨ? ਕੀ ਭਗਤਾਂ ਕੋਲ ਉਹਨਾਂ ਤੋਂ ਵੱਡੇ ਮਹਿਲ ਹਨ? ਨਹੀਂ। ਉਸ ਕੋਲ ਇਹੋ ਜਿਹਾ ਕੁਝ ਹੈ ਜਾਂ ਨਹੀਂ, ਇਸ ਨਾਲ ਫਰਕ ਨਹੀਂ ਪੈਂਦਾ। ਫਰਕ ਪੈਂਦਾ ਹੈ ਜੋ ਭਗਤ ਦੇ ਮਨ ਦੇ ਅੰਦਰ ਹੈ। ਗੁਰੂ ਪਿਆਰੋ, ਇੱਕ ਭਗਤ ਕੋਲ ਉਹ ਸਭ ਹੁੰਦਾ ਹੈ ਜੋ ਸਾਡੇ ਕੋਲ ਨਹੀਂ ਹੁੰਦਾ। ਉਹ ਕੀ ਹੈ? ਉਹ ਹੈ ਰੱਬ ਦਾ ਨਾਮ, ਉਸ ਦਾ ਪਿਆਰ, ਉਸ ਦੇ ਨਾਮ ਦੀ ਦੌਲਤ, ਗੁਣਾਂ ਦੀ ਦੌਲਤ, ਜਿਸ ਨੂੰ ਜਿੰਨਾ ਵੰਡੋ ਉਨੀ ਵੱਧਦੀ ਹੈ। ਜਿੰਨੀ ਜ਼ਿਆਦਾ ਉਸ ਕੋਲ ਹੁੰਦੀ ਹੈ, ਉਹ ਉਨਾ ਹੋਰ ਅਮੀਰ ਹੁੰਦਾ ਹੈ। ਗੁਰੂ ਪਿਆਰਿਓ, ਉਸ ਕੋਲ ਅਮੀਰੀ ਹੁੰਦੀ ਹੈ ਰੱਬੀ ਗੁਣਾਂ ਦੀ, ਉਸ ਕੋਲ ਮਹਿਕ ਹੁੰਦੀ ਹੈ ਉਸ ਦੇ ਨਾਮ ਦੀ। ਇਸ ਲਈ ਵੱਡੇ ਵੱਡੇ ਰਾਜੇ ਵੀ ਉਸ ਕੋਲ ਆ ਕੇ ਬਹਿੰਦੇ ਹਨ। ਪਰ ਭਗਤ ਹਮੇਸ਼ਾ ਨਿਮਰਤਾ ਅੰਦਰ ਰਹਿੰਦਾ ਹੈ, ਰੱਬੀ ਹੁਕਮ ਅੰਦਰ ਰਹਿੰਦਾ ਹੈ, ਕਦੇ ਹੰਕਾਰ ਜਾਂ ਖੁਸ਼ਾਮਦ ਅੰਦਰ ਨਹੀਂ ਆਉਂਦਾ। ਇਸ ਲਈ ਗੁਰੂ ਸਾਹਿਬ ਇਸ ਤੁਕ ਰਾਹੀਂ ਫਰਮਾਉਂਦੇ ਹਨ ਕਿ ਸਮੁੰਦਰਾਂ ਦੇ ਸ਼ਾਹ ਵੀ, ਜਿਸ ਕੋਲ ਪਹਾੜਾਂ ਜਿੰਨੀ ਦੌਲਤ ਹੈ, ਉਹ ਉਸ ਕੀੜੀ ਦੇ ਬਰਾਬਰ ਨਹੀਂ ਜਿਸ ਕੀੜੀ ਦੇ ਮਨੋਂ ਰੱਬ ਨਾ ਵਿਸਰੇ, ਜਿਸ ਦੇ ਮਨੋਂ ਕਦੇ ਅਕਾਲ ਪੁਰਖ ਨਾ ਵਿਸਰੇ। ਬਾਤ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।